ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਜਦੋਂ ਇਹਨਾਂ ਜੰਗਲੀ ਰਸਤਿਆਂ ਦੇ ਵਿੱਚ ਦੀ ਹੁੰਦੇ ਹੋਏ, ਇਹਨਾਂ ਨੀਮ ਪਹਾੜੀ ਖੇਤਰਾਂ ਦੇ ਰਸਤਿਆਂ ਦੇ ਵਿੱਚ ਦੀ ਹੁੰਦੇ ਹੋਏ ਅਚਾਨਕ kummamaski ਨਾਲ ਮੇਲ ਹੋ ਜਾਂਦਾ ਹੋਏਗਾ ਤੇ ਉਹ ਆਪਣੀ ਬੇੜੀ ਦੇ ਨਾਲ ਪੱਤਣ ਪਾਰ ਕਰਾ ਕੇ ਉਹਨਾਂ ਨੂੰ ਆਪਣੀ shann ਦੇ ਵਿੱਚ ਇੱਕ ਰਾਤ ਦਾ ਠਹਿਰ ਦਿੰਦਾ ਹੋਏਗਾ, ਇੱਕ ਰਾਤ ਦਾ ਬਸਰ ਕਰਾਉਂਦਾ ਹੋਏਗਾ। ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਤੋਂ ਅੱਗੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਉਸ ਸਥਾਨ ਦੇ ਉੱਤੇ ਪਹੁੰਚੇ। ਸਰਸਾ ਨਦੀ ਦੇ ਨਾਲ ਨਾਲ ਕੰਢੇ ਕੰਢੇ ਤੁਰਦੇ ਤੁਰਦੇ ਬਹੁਤ ਮੁਸ਼ਕਲ ਹਾਲਾਤ। ਕਲਪਨਾ ਕਰਕੇ ਵੇਖੀਏ ਕਿ ਉਹਨਾਂ ਵੇਲਿਆਂ ਦੇ ਵਿੱਚ ਇਸ ਸਫ਼ਰ ਨੂੰ, ਜਿੱਥੇ ਚਾਰੇ ਪਾਸੇ ਦਰਿਆ ਵਗ ਰਹੇ, ਜਿੱਥੇ ਚਾਰੇ ਪਾਸੇ ਜੰਗਲੀ ਜਾਨਵਰ ਦੀਆਂ ਹੁਆਂਕਾਂ ਸੁਣਦੀਆਂ ਸੀ, ਜਿੱਥੇ ਚਾਰੇ ਪਾਸੇ ਜੰਗਲ ਹੀ ਜੰਗਲ ਸੀ, ਉੱਥੇ ਕਿਸ ਤਰੀਕੇ ਨਾਲ ਉਹਨਾਂ ਛੋਟੇ ਬੱਚਿਆਂ ਨੇ ਆਪਣੀ ਦਾਦੀ ਦੇ ਨਾਲ ਸਫ਼ਰ ਪੂਰਾ ਕੀਤਾ ਹੋਵੇਗਾ। ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਹੈ ਉਹ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਤੇ ਉਹੀ ਸਫ਼ਰਾਂ ਦੀਆਂ ਸ਼ਹਾਦਤਾਂ ਤੇ ਸ਼ਹਾਦਤਾਂ ਦੇ ਸਫ਼ਰ ਸਾਨੂੰ ਖਿੱਚ ਲੈ ਆਏ ਨੇ shann ਬਾਬਾ kummamaski ਜੀ ਦੇ ਗੁਰੂ ਘਰ ਦੇ ਵਿੱਚ। shann ਬਾਬਾ kummamaski ਜੀ ਦਾ ਗੁਰਦੁਆਰਾ ਪਿੰਡ ਚੱਕ ਢੇਰਾਂ ਜਾਂ ਪਿੰਡ ਪੱਤਣ ਵੀ ਕਿਹਾ ਜਾਂਦਾ, ਜ਼ਿਲ੍ਹਾ ਰੋਪੜ ਦੇ ਵਿੱਚ, ਜਿੱਥੇ ਦਾਦੀ ਮਾਤਾ ਮਾਤਾ ਗੁਜਰ ਕੌਰ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ kummamaski ਜੀ ਦੀ shann ਦੇ ਵਿੱਚ ਇੱਕ ਰਾਤ ਬਤੀਤ ਕੀਤੀ। shann ਇੱਥੇ ਇਸੇ ਕਰਕੇ ਸੁਸ਼ੋਭਿਤ ਕੀਤੀ ਗਈ ਕਿ ਆਓ ਧਿਆਨ ਚਿੱਤ ਇਕਾਗਰ ਕਰੋ, ਇਕਾਗਰਤਾ ਦੇ ਨਾਲ ਆਪਣੇ ਮਨ ਦੀ ਲੌ ਨੂੰ ਆਪਣੇ ਅੰਦਰ ਹੋਰ ਗੂੜ੍ਹਾ ਕਰੋ। ਸ਼ਹਾਦਤਾਂ ਦਾ ਸਫ਼ਰ, ਗੁਰੂ ਪਾਤਸ਼ਾਹ ਜਿੱਥੇ ਖੇਡੇ, ਗੁਰੂ ਪਾਤਸ਼ਾਹ ਦੇ ਚਾਰੋਂ ਫਰਜ਼ੰਦ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਜਿਸ ਅਨੰਦਪੁਰੀ ਦੀ ਧਰਤੀ ਦੇ ਉੱਤੇ ਖੇਡੇ, ਜਿਸ ਸਮੇਂ ਕਿਲ੍ਹਾ ਆਨੰਦਗੜ੍ਹ ਛੱਡਿਆ, ਕਿਸ ਤਰ੍ਹਾਂ ਦੇ ਹਾਲਾਤ, ਉਸ ਤੋਂ ਬਾਅਦ ਸਰਸਾ ਨਦੀ ਦੇ ਕੰਢੇ ਪਹੁੰਚੇ, ਪਰਿਵਾਰ ਵਿਛੋੜਾ ਪੈ ਗਿਆ, ਪਰਿਵਾਰ ਵਿਛੜਿਆ, ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਗੁਰੂ ਪਾਤਸ਼ਾਹ ਕੁਝ ਸਿੰਘਾਂ ਸਮੇਤ ਚਮਕੌਰ ਸਾਹਿਬ ਵੱਲ ਨਿਕਲੇ। ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਠੰਡੀਆਂ ਪੋਹ ਦੀਆਂ ਰਾਤਾਂ ਦੇ ਵਿੱਚ ਸਰਸਾ ਨਦੀ ਦੇ ਕੰਢੇ ਕੰਢੇ ਚੱਲਦੇ ਹੋਏ kummamaski ਦੀ shann ਤੱਕ ਜਾ ਅੱਪੜੇ, ਜਿਹੜਾ ਕਿ ਬੇੜੀ ਦਾ ਮਲਾਹ ਸੀ। ਤੀਜਾ ਹਿੱਸਾ ਮਾਤਾ ਸਾਹਿਬ ਕੌਰ ਅਤੇ ਮਾਤਾ ਸੁੰਦਰੀ ਜੀ ਸਿੰਘਾਂ ਨਾਲ ਰੋਪੜ ਵਾਇਆ ਹੁੰਦੇ ਹੋਏ ਦਿੱਲੀ ਵੱਲ ਨੂੰ ਚਾਲੇ ਪਾਏ। ਹਾਲਾਤ ਕਿਹੋ ਜਿਹੇ ਸਨ, ਤੁਹਾਨੂੰ ਵਿਖਾ ਦਿੰਦਾ ਕਿ ਰਸਤਾ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ shann ਬਾਬਾ kummamaski ਜੀ, ਪਿੰਡ ਪੱਤਣ। ਇਹ ਰਸਤੇ ਜਿਹੜੇ ਨੇ, ਇਹ ਰਸਤੇ ਸੱਚਮੁੱਚ ਇਸ ਗੱਲ ਦੀ ਸ਼ਾਹਦੀ ਭਰਦੇ ਨੇ। ਜਦੋਂ ਤੁਸੀਂ ਇਹਨਾਂ ਰਸਤਿਆਂ ਦੇ ਉੱਤੇ ਗੁਜ਼ਰੋਗੇ, ਆਓਗੇ, ਅੱਜ ਤਸਵੀਰਾਂ ਦੇ ਰੂਪ ਕੁਝ ਹੋਰ ਨੇ, ਪਰੰਤੂ ਉਹਨਾਂ ਵਕਤਾਂ ਦੀਆਂ ਤਸਵੀਰਾਂ ਨੂੰ ਆਪਣੇ ਮਨ ਦੇ ਅੰਦਰ ਚਿੱਤਰਨ ਕਰਕੇ ਵੇਖੋ, ਸੋਚ ਕੇ ਵੇਖੋ, ਕੋਸ਼ਿਸ਼ ਕਰੋ ਕਿ ਉਹਨਾਂ ਵਕਤਾਂ ਦੇ ਵਿੱਚ ਰਸਤੇ ਕਿਹੋ ਜਿਹੇ ਹੋਣਗੇ। ਇੱਕ ਪਾਸੇ ਜਿੱਥੇ ਹੁਣ ਭਰੇ ਹੋਏ ਪਾਣੀ ਦਾ ਵਹਾਅ ਤੁਹਾਨੂੰ ਵਿਖਾਇਆ ਜਾ ਰਿਹਾ, ਵੇਖੋ ਤੁਸੀਂ ਨਦੀਆਂ, ਨਹਿਰਾਂ ਜਿਹੜੀਆਂ ਕਿ ਹੁਣ ਆਧੁਨਿਕਤਾ ਨੇ ਕਿੰਨੇ ਤਰੀਕੇ ਨਾਲ ਬੰਨ੍ਹ ਦਿੱਤੀਆਂ, ਕਿੰਨਾ ਸਾਰਾ ਪਾਣੀ ਤੁਸੀਂ ਵੇਖ ਸਕਦੇ ਹੋ। ਮੈਂ ਕੈਮਰਾ ਸਹਿਯੋਗੀ ਨੂੰ ਕਹਾਂਗਾ ਕਿ ਅੱਜ ਆਧੁਨਿਕ ਰੂਪ ਦੇ ਵਿੱਚ ਇਹ ਪਾਣੀ ਨਹਿਰਾਂ ਦੇ ਰੂਪ ਦੇ ਵਿੱਚ ਬੰਨ੍ਹ ਮਾਰ ਕੇ ਕਿੱਦਾਂ ਬੰਨ੍ਹ ਲਿਆ ਗਿਆ, ਪਰੰਤੂ ਉਦੋਂ ਉਹਨਾਂ ਵੇਲਿਆਂ ਦੇ ਵਿੱਚ ਜਦੋਂ ਬਰਸਾਤਾਂ ਵੀ ਜ਼ਿਆਦਾ ਹੁੰਦੀਆਂ ਸੀ, ਇਹ ਉਹ ਥੱਲੇ ਜਾ ਰਹੀ ਇਹ ਨਦੀ ਸਰਸਾ ਦਾ ਇੱਕ ਚੋਅ ਹੈ, ਨਦੀ ਸਰਸਾ ਦਾ ਇੱਕ ਹਿੱਸਾ ਹੈ। ਤੁਹਾਨੂੰ ਪਹਿਲਾਂ ਦਰਸ਼ਨ ਕਰਵਾਏ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ, ਜਿੱਥੇ ਹੁਣ ਸੱਚਮੁੱਚ ਗੁਰੂ ਘਰ ਸੁਸ਼ੋਭਿਤ ਹੈ, ਜਿਸ ਦੇ ਦਰਸ਼ਨ ਤੁਸੀਂ ਪਿਛਲੇ ਭਾਗ ਦੇ ਵਿੱਚ ਕਰ ਚੁੱਕੇ ਹੋ। ਅਸਲ ਦੇ ਵਿੱਚ ਸਰਸਾ ਨਦੀ ਪਹਿਲਾਂ ਉੱਥੋਂ ਬਿਲਕੁਲ ਖਹਿ ਕੇ ਲੰਘਦੀ ਸੀ। ਇਸੇ ਕਰਕੇ ਖਹਿ ਕੇ ਲੰਘਣ ਕਰਕੇ ਹੌਲੀ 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 ਦਰਿਆ ਨੇ ਆਪਣਾ ਰੁਖ ਬਦਲਿਆ ਤੇ ਦਰਿਆ ਹੌਲੀ ਹੌਲੀ ਹੋਰ ਰੂਪ ਦੇ ਵਿੱਚ, ਹੋਰ ਸਰੂਪ ਦੇ ਵਿੱਚ ਆਉਂਦਾ ਗਿਆ। ਆਓ ਪੋਹ ਦੀਆਂ ਉਹਨਾਂ ਸਰਦ ਰਾਤਾਂ ਨੂੰ ਯਾਦ ਕਰਦੇ ਹੋਏ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਜਦੋਂ ਇਹਨਾਂ ਜੰਗਲੀ ਰਸਤਿਆਂ ਦੇ ਵਿੱਚ ਦੀ ਹੁੰਦੇ ਹੋਏ, ਇਹਨਾਂ ਨੀਮ ਪਹਾੜੀ ਖੇਤਰਾਂ ਦੇ ਰਸਤਿਆਂ ਦੇ ਵਿੱਚ ਦੀ ਹੁੰਦੇ ਹੋਏ ਅਚਾਨਕ kummamaski ਨਾਲ ਮੇਲ ਹੋ ਜਾਂਦਾ ਹੋਏਗਾ ਤੇ ਉਹ ਆਪਣੀ ਬੇੜੀ ਦੇ ਨਾਲ ਪੱਤਣ ਪਾਰ ਕਰਾ ਕੇ ਉਹਨਾਂ ਨੂੰ ਆਪਣੀ shann ਦੇ ਵਿੱਚ ਇੱਕ ਰਾਤ ਦਾ ਠਹਿਰ ਦਿੰਦਾ ਹੋਏਗਾ, ਇੱਕ ਰਾਤ ਦਾ ਬਸਰ ਕਰਾਉਂਦਾ ਹੋਏਗਾ। ਆਓ ਦਰਸ਼ਨ ਦੀਦਾਰੇ ਕਰਦੇ ਹਾਂ ਇਸ ਸ਼ਹਾਦਤਾਂ ਦੇ ਸਫ਼ਰ ਦੇ ਵਿੱਚ shann ਬਾਬਾ kummamaski ਜੀ ਦੀ। ਆਓ ਚੱਲਦੇ ਹਾਂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਕਲਪਨਾ ਕਰਕੇ ਵੇਖੀਏ, ਸੈਂਕੜੇ ਵਰ੍ਹਾ ਪਹਿਲਾਂ ਜਦੋਂ ਇਹ ਜਿਹੜੇ ਤੁਹਾਨੂੰ ਆਲੇ ਦੁਆਲੇ ਖੇਤ ਨਜ਼ਰ ਆ ਰਹੇ ਨੇ, ਜਦੋਂ ਇੱਥੇ ਸਾਰੇ ਪਾਸੇ ਜੰਗਲ ਹੀ ਜੰਗਲ, ਸਾਰੇ ਪਾਸੇ ਨਦੀਆਂ ਦੇ ਵਹਿਣ ਵਹਿੰਦੇ ਸੀ, ਜਦੋਂ ਪਹਾੜੀ ਅਤੇ ਜੰਗਲੀ ਜਾਨਵਰ ਇੱਥੇ ਆਪਣੇ ਸ਼ਿਕਾਰ ਭਾਲਦੇ ਫਿਰਦੇ ਸਨ, ਤਾਂ ਉਦੋਂ ਉਹ ਛੋਟੀਆਂ ਜਿੰਦਾਂ ਕਿਵੇਂ ਆਪਣੀ ਦਾਦੀ ਮਾਤਾ ਗੁਜਰ ਕੌਰ ਜੀ ਨਾਲ ਪਰਿਵਾਰ ਵਿਛੋੜੇ ਤੋਂ ਬਾਅਦ ਆਪਣੇ ਪਿਤਾ ਜੀ ਤੋਂ ਵਿਛੜ ਕੇ, ਆਪਣੇ ਵੱਡੇ ਭਾਈ ਸਾਹਿਬਾਂ ਤੋਂ ਵਿਛੜ ਕੇ, ਦਾਦੀ ਮਾਂ ਦੇ ਨਾਲ ਇਹਨਾਂ ਵਿਖੜੇ ਪੈਂਡਿਆਂ ਤੋਂ ਕਿਵੇਂ ਲੰਘ ਕੇ ਸਰਸਾ ਨੂੰ, ਸਰਸਾ ਦੇ ਕੰਢੇ ਹੁੰਦੇ ਹੋਏ ਪਾਰ ਕਰਨ ਦੀ ਕੋਸ਼ਿਸ਼ ਕਰਦੇ ਹੋਣਗੇ। ਇੰਨੀ ਘਾਲਣਾ ਘਾਲੀ, ਪਰੰਤੂ ਇਤਿਹਾਸ ਦਾ ਉਹ ਪਾਤਰ ਗੰਗੂ, ਜਿਸ ਨੇ ਐਸਾ ਧਰੋਹ ਕਮਾਇਆ ਇੱਕ ਲਾਲਚ ਪਿੱਛੇ ਕਿ ਨਿੱਕੀਆਂ ਜਿੰਦਾਂ ਦੇ ਸਾਕੇ ਸੱਚਮੁੱਚ ਵੱਡੇ ਹੋ ਗਏ।
ਗੰਗੂ ਦਾ ਨਾਮ ਤਾਂ ਕਿਤੇ ਨਹੀਂ ਰਿਹਾ, ਉਸ ਦਾ ਨਾਮੋ ਨਿਸ਼ਾਨ ਤਾਂ ਕਿਤੇ ਨਹੀਂ ਰਿਹਾ, ਪਰੰਤੂ ਨਿੱਕੀਆਂ ਜਿੰਦਾਂ ਦੇ ਇਹ ਵੱਡੇ ਸਾਕੇ ਰਹਿੰਦੀ ਦੁਨੀਆ ਤੱਕ ਯਾਦ ਰੱਖੇ ਜਾਣਗੇ। ਸਫ਼ਰੇ ਸ਼ਹਾਦਤਾਂ ਦੇ ਵਿੱਚ ਜਿਸ ਤਰੀਕੇ ਨਾਲ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਉਸ ਪੜਾਅ ਦੇ ਉੱਤੇ ਚੱਲੇ ਸੀ ਜਾਂ ਉਸ ਪੜਾਅ ਦੇ ਉੱਤੇ ਪਹੁੰਚ ਗਏ ਹਾਂ, ਜਿੱਥੇ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਤੋਂ ਅੱਗੇ ਮਾਤਾ ਗੁਜਰ ਕੌਰ ਅਤੇ ChotteSahibzade ਉਸ ਸਥਾਨ ਦੇ ਉੱਤੇ ਪਹੁੰਚੇ। ਸਰਸਾ ਨਦੀ ਦੇ ਨਾਲ ਨਾਲ ਕੰਢੇ ਕੰਢੇ ਤੁਰਦੇ ਤੁਰਦੇ ਬਹੁਤ ਮੁਸ਼ਕਲ ਹਾਲਾਤ, ਤੁਹਾਨੂੰ ਕੈਮਰੇ ਦੀ ਨਜ਼ਰ ਨਾਲ ਵਿਖਾਇਆ ਕਿ ਕਿਸ ਤਰੀਕੇ ਦੇ ਰਸਤੇ। ਅੱਜ ਜਿਸ ਤਰੀਕੇ ਦੀ ਆਧੁਨਿਕਤਾ ਨੇ ਸਾਨੂੰ ਸੁਖਾਲਾ ਕਰ ਦਿੱਤਾ ਹੈ, ਗੱਡੀਆਂ ਤੁਹਾਨੂੰ ਥਾਂ ਥਾਂ ਨਜ਼ਰ ਆਉਣਗੀਆਂ, ਪਰੰਤੂ ਇੱਥੇ ਪਹੁੰਚਣ ਲਈ ਅੱਜ ਵੀ ਜਿਹੜਾ ਰਸਤਾ ਕਾਰਾਂ ਦੇ ਰਾਹੀਂ ਹੈ, ਉਹ ਬਹੁਤ ਮੁਸ਼ਕਲ ਹੈ। ਕਲਪਨਾ ਕਰੀਏ, ਕਲਪਨਾ ਕਰਕੇ ਵੇਖੀਏ ਕਿ ਉਹਨਾਂ ਵੇਲਿਆਂ ਦੇ ਵਿੱਚ ਇਸ ਸਫ਼ਰ ਨੂੰ, ਜਿੱਥੇ ਚਾਰੇ ਪਾਸੇ ਦਰਿਆ ਵਗ ਰਹੇ, ਜਿੱਥੇ ਚਾਰੇ ਪਾਸੇ ਜੰਗਲੀ ਜਾਨਵਰ ਦੀਆਂ ਹੁਆਂਕਾਂ ਸੁਣਦੀਆਂ ਸੀ, ਜਿੱਥੇ ਚਾਰੇ ਪਾਸੇ ਜੰਗਲ ਹੀ ਜੰਗਲ ਸੀ, ਉੱਥੇ ਕਿਸ ਤਰੀਕੇ ਨਾਲ ਉਹਨਾਂ ਛੋਟੇ ਬੱਚਿਆਂ ਨੇ ਆਪਣੀ ਦਾਦੀ ਦੇ ਨਾਲ ਸਫ਼ਰ ਪੂਰਾ ਕੀਤਾ ਹੋਏਗਾ। ਜਿੱਧਰ ਮੇਰੇ ਸਹਿਯੋਗੀ ਨੇ ਕੈਮਰਾ ਵਿਖਾਇਆ ਸੀ ਤੇ ਹੁਣ ਫੇਰ ਵਿਖਾ ਦਿੰਨੇ ਆ। ਸੱਜੇ ਹੱਥ ਤੁਹਾਨੂੰ ਜੋ ਕੁਝ ਨਜ਼ਰ ਆ ਰਿਹਾ, ਇਸ ਤੋਂ ਥੋੜ੍ਹੀ ਪਾਰ, ਮਤਲਬ ਅੱਧਾ ਪੌਣਾ ਕਿਲੋਮੀਟਰ ਪਾਰ, ਰੁੱਖਾਂ ਦੇ ਪਾਰ ਦਰਿਆ ਸਤਲੁਜ ਜਾਂਦਾ ਹੈ। ਉਸੇ ਦੀ ਸਹਾਇਕ ਨਦੀ ਸਰਸਾ ਦੇ ਰੂਪ ਦੇ ਵਿੱਚ ਉਦੋਂ ਢਾਹ ਲਾ ਰਹੀ ਸੀ, ਜਿੱਥੋਂ ਪਰਿਵਾਰ ਦਾ ਵਿਛੋੜਾ ਪੈਂਦਾ ਹੈ। ਕੀਮਤੀ ਗ੍ਰੰਥ ਜਿਹੜੇ ਸੀਗੇ, ਉਹ ਗੁਰੂ ਸਾਹਿਬ ਦੀਆਂ ਹੱਥ ਲਿਖਤਾਂ, ਉਹ ਪਾਣੀ ਦੇ ਵਹਾਅ ਦੇ ਨਾਲ ਵਹਿ ਗਈਆਂ। ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਹੈ, ਉਹ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਤੇ ਉਹੀ ਸਫ਼ਰਾਂ ਦੀਆਂ ਸ਼ਹਾਦਤਾਂ ਤੇ ਸ਼ਹਾਦਤਾਂ ਦੇ ਸਫ਼ਰ ਸਾਨੂੰ ਖਿੱਚ ਲੈ ਆਏ ਨੇ ਛੰਨ ਬਾਬਾ kummamaski ਜੀ ਦੇ ਗੁਰੂ ਘਰ ਦੇ ਵਿੱਚ। ਆਓ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਹਾਂ, ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਰਸਤੇ ਦੇ ਰਾਹੀਂ ਹੁਣ ਤਾਂ ਅਸੀਂ ਕਿਸ ਤਰੀਕੇ ਨਾਲ ਸੌਖੇ ਪਹੁੰਚ ਜਾਂਦੇ ਹਾਂ, ਪਰ ਉਹਨਾਂ ਵੇਲਿਆਂ ਦੇ ਵਿੱਚ ਕਿਵੇਂ ਛੋਟੇ ਲਾਲ ਆਪਣੀ ਦਾਦੀ ਜੀ ਦੇ ਨਾਲ ਇਸ ਸਥਾਨ ਤੇ ਪਹੁੰਚੇ ਹੋਣਗੇ ਤੇ ਕਿਵੇਂ ਫਿਰ kummamaski ਜੀ ਨੇ ਉਹਨਾਂ ਨੂੰ ਜਿੱਦਾਂ ਹੀ ਸਰਸਾ ਪਾਰ ਕਰਾ ਕੇ ਆਪਣੀ ਛੰਨ ਦੇ ਵਿੱਚ ਠਾਹਰ ਦਿੱਤੀ ਤੇ ਅੱਗੇ ਮਾਈ ਲਕਸ਼ਮੀ ਨੇ ਕਿਸ ਤਰੀਕੇ ਨਾਲ 2 ਦਿਨ ਉਹਨਾਂ ਦੀ ਜਿਹੜੀ ਟਹਿਲ ਸੇਵਾ ਹੈ, ਉਹ ਆਪਣੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ। ਆਓ ਦਰਸ਼ਨ ਦੀਦਾਰੇ ਕਰਾਵਾਂ ਗੁਰੂ ਘਰ ਛੰਨ ਬਾਬਾ kummamaski. ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਦੇ ਸ਼ਹੀਦੀ ਪੈਂਡੇ ਦੇ ਇਤਿਹਾਸਕ ਅਸਥਾਨ, ਯਾਨੀ ਕਿ ਸਫ਼ਰੇ ਸ਼ਹਾਦਤਾਂ ਦੀ ਜਦੋਂ ਆਪਾਂ ਦਾਸਤਾਨ ਦੇ ਨਾਲ ਵਾਬਸਤਾ ਹੁੰਨੇ ਹਾਂ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਪਿੰਡ ਸਰਸਾ ਨੰਗਲ, ਜ਼ਿਲ੍ਹਾ ਰੋਪੜ, ਇਸ ਸਥਾਨ ਤੇ ਜਦੋਂ ਪਹੁੰਚੇ ਹਾਂ, ਗੁਰਦੁਆਰਾ ਛੰਨ ਬਾਬਾ kummamaski, ਪਿੰਡ ਚੱਕ ਢੇਰਾਂ, ਜ਼ਿਲ੍ਹਾ ਰੋਪੜ, ਇਸ ਸਥਾਨ ਤੇ ਇੱਕ ਰਾਤ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੇ kummamaski ਜੀ ਦੀ ਝੌਂਪੜੀ 'ਚ ਬਤੀਤ ਕੀਤੀ। ਸਫ਼ਰੇ ਸ਼ਹਾਦਤ ਦੇ ਸਫ਼ਰ ਦੀਆਂ ਝਲਕਾਂ, ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਦੇ ਸ਼ਹੀਦੀ ਪੈਂਡੇ ਦੇ ਇਤਿਹਾਸਕ ਸਥਾਨਾਂ ਦਾ ਜ਼ਿਕਰ ਜਦੋਂ ਆਉਂਦਾ ਤਾਂ ਸਭ ਤੋਂ ਪਹਿਲਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, shann ਬਾਬਾ kummamaski ਜੀ ਦਾ ਗੁਰਦੁਆਰਾ ਪਿੰਡ ਚੱਕ ਢੇਰਾਂ ਜਾਂ ਪਿੰਡ ਪੱਤਣ ਵੀ ਕਿਹਾ ਜਾਂਦਾ, ਜ਼ਿਲ੍ਹਾ ਰੋਪੜ ਦੇ ਵਿੱਚ, ਜਿੱਥੇ ਦਾਦੀ ਮਾਤਾ ਮਾਤਾ ਗੁਜਰ ਕੌਰ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ kummamaski ਜੀ ਦੀ shann ਦੇ ਵਿੱਚ ਇੱਕ ਰਾਤ ਬਤੀਤ ਕੀਤੀ ਤੇ ਇੱਥੋਂ ਦੀ ਹੀ ਮਾਤਾ ਲక్ష్ਮੀ ਜੀ ਨੇ ਉਹਨਾਂ ਦੀ ਪ੍ਰਸ਼ਾਦਾ ਪਾਣੀ ਦੇ ਨਾਲ ਸੇਵਾ ਕੀਤੀ। ਇਸ ਤੋਂ ਬਾਅਦ ਗੁਰਦੁਆਰਾ ਪਿਲਕਣ ਸਾਹਿਬ, ਉਹ ਵੀ ਪਿੰਡ ਚੱਕ ਢੇਰਾਂ ਜ਼ਿਲ੍ਹਾ ਰੋਪੜ ਦੇ ਨਾਲ ਹੀ ਪੈਂਦਾ। ਇੱਥੇ ਪਿਲਕਣ ਦੇ ਪੁਰਾਣੇ ਦਰਖਤ ਥੱਲੇ ਕੁਝ ਦੇਰ ਆਰਾਮ ਕੀਤਾ। ਇਸ ਤੋਂ ਅੱਗੇ ਗੁਰਦੁਆਰਾ ਸਾਹਿਬ ਪਿੰਡ ਚੌਂਤਾ, ਪਿੰਡ ਕਾਇਨੌਰ ਨੂੰ ਜਾਂਦੇ ਹੋਏ, ਕਾਇਨੌਰ ਬਹੁਤ ਮਸ਼ਹੂਰ ਪਿੰਡ ਹੈ, ਜਾਂਦੇ ਹੋਏ ਕੁਝ ਦੇਰ ਲਈ ਇਸ ਪਿੰਡ ਵਿੱਚ ਆਰਾਮ ਕੀਤਾ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ। ਗੁਰਦੁਆਰਾ ਬਾਬੇ ਸ਼ਹੀਦਾਂ ਪਿੰਡ ਕਾਇਨੌਰ ਜ਼ਿਲ੍ਹਾ ਰੋਪੜ, ਇਹ ਬੜਾ ਇਤਿਹਾਸਕ ਸਥਾਨ ਕਿਉਂਕਿ ਇੱਕ ਤਲਾਅ ਦੇ ਕੰਢੇ ਠੰਡ ਦੀ ਉਸ ਰੁੱਤ ਦੇ ਵਿੱਚ ਇੱਕ ਪੂਰੀ ਰਾਤ ਬਤੀਤ ਕੀਤੀ। ਉਸ ਤੋਂ ਅੱਗੇ ਆਈਏ ਗੁਰਦੁਆਰਾ ਐਮਏ ਸਾਹਿਬ ਸਹੇੜੀ, ਇੱਕ ਫਕੀਰ ਦੀ ਝੋਪੜੀ ਵਿੱਚ ਪੋਹ ਦੇ ਦਿਨ ਨੂੰ ਠਹਿਰੇ। ਗੁਰਦੁਆਰਾ ਅਟਕ ਸਾਹਿਬ, ਇਹ ਵੀ ਸਹੇੜੀ ਦੇ ਵਿੱਚ ਹੀ ਪੈਂਦਾ। ਇੱਥੇ ਉਹ ਸਥਾਨ ਜਿੱਥੇ ਪਾਪੀ ਗੰਗੂ ਦੇ ਘਰ ਇੱਕ ਰਾਤ ਬਤੀਤ ਕੀਤੀ ਤੇ ਇਸ ਤੋਂ ਅੱਗੇ ਫਿਰ ਉਸ ਦੇ ਪਾਪੀ ਗੰਗੂ ਦੇ ਇਤਲਾਹ ਕਰਨ ਤੋਂ ਬਾਅਦ ਗੱਡੇ ਤੇ ਬਿਠਾ ਕੇ ਜਾਂ ਮਸ਼ਕਾਂ ਬੰਨ੍ਹ ਕੇ ਮੋਰਿੰਡੇ ਲਿਜਾਇਆ ਗਿਆ। ਗੁਰਦੁਆਰੇ ਗੰਜ ਸ਼ਹੀਦਾਂ ਮੋਰਿੰਡਾ ਜ਼ਿਲ੍ਹਾ ਰੋਪੜ, ਸਹੇੜੀ ਤੋਂ ਚੱਲ ਕੇ ਗੱਡਾ ਇੱਥੇ ਪੁਰਾਤਨ ਖਰੂਹ ਦੇ ਕੋਲ ਕੋਈ ਦੇਰ ਰੁਕਿਆ ਤੇ ਇਸੇ ਰੋਪੜ ਮੋਰਿੰਡੇ ਦੇ ਵਿੱਚ ਇੱਕ ਰਾਤ ਪੁਰਾਤਨ ਕੋਤਵਾਲੀ ਦੇ ਵਿੱਚ ਬਤੀਤ ਕੀਤੀ। ਜ਼ਿਲ੍ਹਾ fatehgarhsahib ਦਾ ਪਿੰਡ ਚੌਗਾਵਾਂ, ਜਿੱਥੇ ਮੋਰਿੰਡਾ ਤੋਂ ਸਰਹੰਦ ਨੂੰ ਜਾਂਦੇ ਹੋਏ ਕੁਝ ਦੇਰ ਲਈ ਨੌਗਾਵਾਂ ਦੇ ਕਿਲ੍ਹੇ ਮੂਹਰੇ ਗੱਡਾ ਰੁਕਿਆ ਸੀ। ਬਸੀ ਪਠਾਣਾ ਦੀ ਕੋਤਵਾਲੀ ਜ਼ਿਲ੍ਹਾ fatehgarhsahib, Sirhind ਸੂਬੇ ਦੇ ਕੋਲ ਲਿਜਾਂਦਿਆਂ ਪੁਰਾਤਨ ਸਥਾਨ ਦੀ ਕੋਤਵਾਲੀ ਵਿੱਚ ਲਿਜਾਇਆ ਗਿਆ। ਗੁਰਦੁਆਰਾ ਰੱਥ ਸਾਹਿਬ fatehgarhsahib, Sirhind ਪਹੁੰਚਣ ਸਮੇਂ ਕਿਲ੍ਹੇ ਤੋਂ ਬਾਹਰ ਗੱਡੇ ਤੋਂ ਉਤਰ ਕੇ ਕੁਝ ਦੇਰ ਲਈ ਬਿਠਾਇਆ ਗਿਆ। ਗੁਰਦੁਆਰਾ thandaburj ਸਾਹਿਬ, ਦੋ ਠੰਡੀਆਂ ਰਾਤਾਂ ਠੰਡੇ ਬੁਰਜ ਵਿੱਚ ਬਤੀਤ ਕੀਤੀਆਂ। ਗੁਰਦੁਆਰਾ ਸ਼ਹੀਦੀ ਅਸਥਾਨ ਭੋਰਾ ਸਾਹਿਬ ਅਤੇ ਗੁਰਦੁਆਰਾ fatehgarhsahib, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਅਤੇ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਪੋਤਿਆਂ ਦੀ ਸ਼ਹਾਦਤ ਤੋਂ ਬਾਅਦ ਸ਼ਹੀਦੀ ਪ੍ਰਾਪਤ ਕਰ ਗਏ।
ਗੁਰਦੁਆਰਾ ਬਿਬਾਨਗੜ੍ਹ ਸਾਹਿਬ, fatehgarhsahib ਸ਼ਹੀਦ ਕਰਨ ਤੋਂ ਬਾਅਦ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਉਹਨਾਂ ਪਾਪੀ ਮੁਗਲਾਂ ਨੇ, ਉਹਨਾਂ ਪਾਪੀ ਮੁਗਲਾਂ ਦੇ ਅਹਿਲਕਾਰਾਂ ਨੇ ਸੁੱਟ ਦਿੱਤਾ ਉੱਥੇ, ਇੰਨੀ ਬੇਅਦਬੀ। ਗੁਰਦੁਆਰਾ ਜੋਤੀ ਸਰੂਪ ਸਾਹਿਬ, fatehgarhsahib, ਦਾਦੀ ਮਾਤਾ ਤੇ ਨਿੱਕੀਆਂ ਜਿੰਦਾਂ ਦੇ ਸੰਸਕਾਰ ਲਈ ਇੱਥੇ ਅਸਥੀਆਂ ਸੰਭਾਲੀਆਂ ਹੋਈਆਂ ਹਨ। ਗੁਰਦੁਆਰਾ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ChotteSahibzade, ਪਿੰਡ ਆਲੋ ਅਰਖ, ਤਹਿਸੀਲ ਜ਼ਿਲ੍ਹਾ ਸੰਗਰੂਰ, ਬਹੁਤ ਇਤਿਹਾਸਕ ਸਥਾਨ ਹੈ ਵੀ। ਦਾਦੀ ਮਾਤਾ ਨਿੱਕੀਆਂ ਜਿੰਦਾਂ ਦੀਆਂ ਕੁਝ ਵਿਭੂਤੀਆਂ ਭਾਈ ਜੋਧ ਸਿੰਘ ਜੀ ਉੱਥੇ ਲੈ ਕੇ ਗਏ ਅਤੇ ਉਸ ਸਥਾਨ ਦੇ ਉੱਤੇ ਹੁਣ ਉਹ ਸੁਸ਼ੋਭਿਤ ਕਰ ਦਿੱਤੀਆਂ ਗਈਆਂ ਨੇ ਇੱਕ ਥੜੇ ਦੇ ਰੂਪ ਦੇ ਵਿੱਚ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਛੰਨ ਬਾਬਾ kummamaski ਜੀ ਦੇ ਗੁਰਦੁਆਰਾ ਸਾਹਿਬ ਦੇ। ਸ਼ਹਾਦਤਾਂ ਦੇ ਸਫ਼ਰ ਦੇ ਵਿੱਚ ਜਦੋਂ ਆਪਾਂ ਛੰਨ ਬਾਬਾ kummamaski ਜੀ ਦੀ ਜਗ੍ਹਾ ਦੇ ਉੱਤੇ ਪਹੁੰਚੇ ਹਾਂ ਤਾਂ ਬਹੁਤ ਗੱਲਾਂ ਹਿਰਦੇ ਦੇ ਵਿੱਚ ਆ ਰਹੀਆਂ ਨੇ। ਇੱਥੇ ਸੰਗਤ ਕਿਸ ਤਰੀਕੇ ਨਾਲ ਪਹੁੰਚਦੀ ਹੈ ਅੱਜ ਦੇ ਸਮੇਂ ਦੇ ਵਿੱਚ ਵੀ ਬਹੁਤ ਮੁਸ਼ਕਲ ਹੈ। ਕਿਸ ਤਰੀਕੇ ਨਾਲ ਉਹ ਨਿੱਕੀਆਂ ਜਿੰਦਾਂ ਤੁਰ ਕੇ ਆਪਣੀ ਬਿਰਧ ਦਾਦੀ ਮਾਤਾ ਦੇ ਨਾਲ ਹੌਲੀ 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 ਸਰਸਾ ਦੇ ਕੰਢੇ ਹੁੰਦੇ ਹੁੰਦੇ ਹੁੰਦੇ, ਜਿੱਥੇ ਪਾਣੀ ਕਿਤੇ ਘੱਟ ਨਜ਼ਰ ਆਇਆ ਹੋਵੇਗਾ, ਕਿੱਥੇ ਕੁੰਮਾ ਮਲਾਹ, kummamaski ਆਪਣੀ ਬੇੜੀ ਲਾਈ ਬੈਠਾ ਹੋਵੇਗਾ ਪੱਤਣ ਦੇ ਉੱਤੇ, ਤੇ ਉਸਨੇ ਉਹਨਾਂ ਰੂਹਾਂ ਦੇ ਅੰਦਰਲੀ ਸ਼ਕਤੀ ਨੂੰ ਪਛਾਣਿਆ ਹੋਵੇਗਾ ਤੇ ਆਪਣੀ ਬੇੜੀ ਦੇ ਰਾਹੀਂ ਉਸਨੇ ਸਰਸਾ ਨਦੀ ਪਾਰ ਕਰਾ ਕੇ ਤੇ ਇਸ ਸਥਾਨ ਦੇ ਉੱਤੇ ਟਿਕਾਣਾ ਕਰਾਇਆ ਹੋਵੇਗਾ। ਤੇ ਜਿਸ ਤਰੀਕੇ ਨਾਲ ਇਤਿਹਾਸਕ ਹਵਾਲਾ ਹੈ ਕਿ 2004 ਦੇ ਵਿੱਚ ਇਸ ਸਥਾਨ ਨੂੰ ਖੋਜਿਆ ਗਿਆ, ਇਸ ਸਥਾਨ ਦੀ ਜਿਹੜੀ ਖੋਜ ਹੈ ਉਹ ਪੂਰੀ ਹੋਈ, ਕਿਉਂਕਿ ਇਤਿਹਾਸਕ ਵੇਰਵੇ ਲਿਖਤੀ ਰੂਪ ਦੇ ਵਿੱਚ ਤਾਂ ਮਿਲਦੇ ਨੇ ਤੇ ਸੰਗਤਾਂ ਤੇ ਇਤਿਹਾਸਕਾਰ ਲਗਾਤਾਰਤਾ ਦੇ ਨਾਲ ਲੱਗੇ ਰਹਿੰਦੇ ਨੇ ਖੋਜ ਕਰਨ ਦੇ ਵਿੱਚ, ਆਪਣੇ ਇਤਿਹਾਸਕ ਦਸਤਾਵੇਜ਼ਾਂ ਨੂੰ ਸਾਂਭਣ ਦੇ ਵਿੱਚ ਅਤੇ ਦੁਨੀਆ ਸਾਹਮਣੇ ਪ੍ਰਗਟ ਕਰਨ ਦੇ ਵਿੱਚ। ਉਸੇ ਤਰੀਕੇ ਨਾਲ kummamaski ਦਾ ਇਹ ਸਥਾਨ ਜਿੱਥੇ ਇੱਕ ਰਾਤ ਗੁਜ਼ਾਰੀ ਅਤੇ ਇੱਥੋਂ ਦੀ ਹੀ ਇੱਕ ਬ੍ਰਾਹਮਣੀ, ਪਿੰਡ ਦੀ ਜਿਹੜੀ ਵਿਧਵਾ ਬ੍ਰਾਹਮਣੀ ਸੀ ਮਾਤਾ ਲక్ష్ਮੀ ਜੀ, ਉਹਨਾਂ ਨੇ ਪ੍ਰਸ਼ਾਦਾ ਪਾਣੀ ਦੇ ਨਾਲ ਟਹਿਲ ਸੇਵਾ ਕੀਤੀ। ਸੋ ਇੱਕ ਇਹ ਛੰਨ ਨਾ ਉਸ ਰੂਪ ਦੇ ਵਿੱਚ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਯਾਨੀ ਕਿ ਉਦਾਹਰਣ ਦੇ ਲਈ ਇਹ ਛੰਨ ਤਿਆਰ ਕੀਤੀ ਗਈ ਹੈ। ਪਰੰਤੂ ਇਸ ਛੰਨ ਦਾ ਇੱਕ ਜਿਹੜਾ ਮੌਜੂਦਾ ਵੇਰਵਾ ਹੈ, ਇਤਿਹਾਸਕ ਵੇਰਵਾ, ਉਹ ਇਹ ਹੈ ਕਿ ਜਿਨ੍ਹਾਂ ਵੀ ਸਾਡੇ ਪੰਜਾਬੀ ਸੱਜਣਾਂ ਨੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਲੱਗੇ ਕਿਸਾਨੀ ਸੰਘਰਸ਼ ਨੂੰ ਵੇਖਿਆ ਸੀਗਾ, ਉਸ ਕਿਸਾਨੀ ਸੰਘਰਸ਼ ਦੇ ਵਿੱਚ ਪਹਿਲਾਂ ਸ਼ੁਰੂਆਤ ਤਾਂ ਟਰਾਲੀਆਂ ਤੋਂ ਹੋਈ, ਪਰੰਤੂ ਟਰਾਲੀਆਂ ਤੋਂ ਬਾਅਦ ਜਿਉਂ-ਜਿਉਂ ਠੰਡ ਇੱਕੋ ਦਮ ਵਧੀ ਤੇ ਫਿਰ ਜ਼ਰੂਰਤ ਪਈ, ਜਾਂ ਗਰਮੀ ਵਧੀ ਫਿਰ ਜ਼ਰੂਰਤ ਪਈ, ਉੱਥੇ ਇਸ ਤਰੀਕੇ ਦੀਆਂ ਛੰਨਾਂ ਬਣਾਈਆਂ ਗਈਆਂ। ਉਹ ਸਾਰੇ ਬਾਰਡਰਾਂ ਦੇ ਉੱਤੇ ਬਣਾਈਆਂ ਗਈਆਂ, ਦਿੱਲੀ ਦੇ ਸਿੰਘੂ ਬਾਰਡਰ 'ਤੇ ਵੀ, ਟੀਕਰੀ ਬਾਰਡਰ 'ਤੇ ਵੀ, ਗਾਜ਼ੀਪੁਰ ਬਾਰਡਰ 'ਤੇ ਵੀ, ਜਿੰਨੇ ਵੀ ਬਾਰਡਰਾਂ ਦੇ ਉੱਤੇ ਕਿਸਾਨ ਸੰਘਰਸ਼ ਚੱਲ ਰਿਹਾ ਸੀ। ਕਿਸਾਨ ਸੰਘਰਸ਼ ਦੀ ਜਿੱਤ ਤੋਂ ਬਾਅਦ ਇਹ shann ਇਸ ਪਿੰਡ ਦੇ ਜਿਹੜੇ ਸੰਘਰਸ਼ੀ ਲੋਕ ਦਿੱਲੀ ਦੀਆਂ ਬਰੂਹਾਂ ਤੇ ਗਏ ਸੀ, ਉਹਨਾਂ ਨੇ ਬਾਬਾ kummamaski, ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਕਰਦੇ ਹੋਏ ਇਸ shann ਨੂੰ ਇਸੇ ਤਰੀਕੇ ਨਾਲ ਲਿਆ ਕੇ ਇੱਥੇ ਸੁਸ਼ੋਭਿਤ ਕਰ ਦਿੱਤਾ, ਤਾਂ ਜੋ ਸਾਨੂੰ ਆਪਣੇ ਇਤਿਹਾਸ, ਸ਼ਹਾਦਤਾਂ ਦੇ ਇਤਿਹਾਸ ਤੋਂ ਸਬਕ ਲੈ ਕੇ ਮੌਜੂਦਾ ਸੰਘਰਸ਼ ਦੇ ਜਿਹੜੇ ਸ਼ਹਾਦਤਾਂ ਨੇ ਜਾਂ ਮੌਜੂਦਾ ਸਮੇਂ ਦੇ ਜਿਹੜੇ ਸੰਘਰਸ਼ ਨੇ, ਉਹਨਾਂ ਸੰਘਰਸ਼ਾਂ ਨੂੰ ਕਿਵੇਂ ਜਿੱਤਿਆ ਜਾਣਾ ਹੈ ਜਾਂ ਕਿਵੇਂ ਲੜਨਾ ਹੈ, ਆਪਣੇ ਗੁਰੂਆਂ ਤੋਂ, ਆਪਣੇ ਸ਼ਹੀਦਾਂ ਤੋਂ ਪ੍ਰੇਰਨਾ ਲੈ ਕੇ। ਇਹ shann ਇੱਥੇ ਇਸੇ ਕਰਕੇ ਸੁਸ਼ੋਭਿਤ ਕੀਤੀ ਗਈ ਕਿ ਆਓ ਧਿਆਨ ਚਿੱਤ ਇਕਾਗਰ ਕਰੋ, ਇਕਾਗਰਤਾ ਦੇ ਨਾਲ ਆਪਣੇ ਮਨ ਦੀ ਲੌ ਨੂੰ ਆਪਣੇ ਅੰਦਰ ਹੋਰ ਗੂੜ੍ਹਾ ਕਰੋ, ਹੋਰ ਤਿੱਖਾ ਕਰੋ, ਉਸ ਨੂੰ ਹੋਰ ਵਧੀਆ ਤਰੀਕੇ ਨਾਲ ਜਲਾਉਣ ਦੀ ਕੋਸ਼ਿਸ਼ ਕਰੋ ਅਤੇ ਪ੍ਰੇਰਨਾਦਾਇਕ ਤਰੀਕੇ ਨਾਲ ਆਪਣੇ ਸ਼ਹੀਦਾਂ ਤੋਂ, ਸ਼ਹੀਦਾਂ ਦੀਆਂ ਕੁਰਬਾਨੀਆਂ ਤੋਂ ਸਿੱਖਿਆ ਲੈ ਕੇ ਤੁਸੀਂ ਹਰ ਜਜ਼ਬੇ ਤੇ ਹੌਸਲੇ ਦੇ ਨਾਲ ਅੱਗੇ ਵਧੋ। ਆਓ ਮੈਂ ਕੈਮਰਾ ਸਹਿਯੋਗੀ ਅਮਨ ਨੂੰ ਕਹਾਂਗਾ ਕਿ ਇੱਕ ਵਾਰ ਇਸ shann ਦੇ ਦਰਸ਼ਨ ਕਰਾ ਦੇਣ ਅੰਦਰ ਜਾ ਕੇ, ਤਾਂ ਜੋ ਸੰਗਤਾਂ ਨੂੰ ਪਤਾ ਲੱਗ ਜਾਏ ਕਿ ਇਹ shann ਇੱਕ ਉਦਾਹਰਨ ਦੇ ਤੌਰ ਦੇ ਉੱਤੇ ਇਸ ਕਰਕੇ ਵੀ ਰੱਖੀ ਗਈ ਕਿ kummamaski ਜੀ ਦੀ ਉਹ ਸੇਵਾ ਜਿਹੜੀ ਸੇਵਾ ਦਰਗਾਹ ਦੇ ਵਿੱਚ ਸਫਲ ਹੋਈ ਹੋਏਗੀ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਸਾ ਪਾਰ ਕਰਾਉਣਾ ਅਤੇ ਪਾਰ ਕਰਾ ਕੇ ਆਪਣੇ ਇਸ ਅਸਥਾਨ ਦੇ ਉੱਤੇ ਲੈ ਕੇ ਆਉਣਾ ਅਤੇ ਇੱਕ ਰਾਤ ਦਾ ਬਤੀਤ ਜਿਹੜਾ ਹੈ ਉਹ ਇਸ shann ਦੇ ਵਿੱਚ ਕਰਾਉਣਾ। ਸੋ ਸ਼ਹਾਦਤਾਂ ਦੇ ਇਸ ਸਫ਼ਰ ਦੀ ਇਸ ਲੜੀ ਨੂੰ, ਇਸ ਲੜੀ ਦੀ ਇਸ ਕੜੀ ਨੂੰ ਅੱਜ ਮੈਂ ਤੁਹਾਡੇ ਤੋਂ ਵਿਦਾ ਲੈਂਦਾ ਹੋਇਆ ਇੱਥੇ ਹੀ ਰੋਕਾਂਗਾ। ਇਹ ਸ਼ਹਾਦਤਾਂ ਦਾ ਸਫ਼ਰ ਸੱਚਮੁੱਚ ਅਦੁੱਤੀ ਹੈ, ਲਾਸਾਨੀ ਹੈ, ਵਿਲੱਖਣ ਹੈ। ਇਸ ਵਿਲੱਖਣਤਾ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਸੰਗਤਾਂ ਦੇ ਸਾਹਮਣੇ ਹਰ ਰੂਪ ਦੇ ਵਿੱਚ ਪੇਸ਼ ਕਰੀਏ। ਨਾ ਸਿਰਫ ਹਰ ਰੂਪ ਦੇ ਵਿੱਚ ਪੇਸ਼ ਕਰੀਏ, ਬਲਕਿ ਉਹ ਲਾਸਾਨੀ ਗੱਲਾਂ ਵੀ ਤੁਹਾਡੇ ਸਾਹਮਣੇ ਲੈ ਕੇ ਆਈਏ, ਜਿਨ੍ਹਾਂ ਤੋਂ ਸਾਨੂੰ ਹਰ ਪਲ, ਹਰ ਸਮੇਂ ਸਿੱਖਣ ਦੀ ਜ਼ਰੂਰਤ ਹੈ। ਆਪਣੇ ਕੈਮਰਾ ਸਹਿਯੋਗੀ ਅਮਨ ਦੇ ਨਾਲ ਗੁਰਦੁਆਰਾ shann ਬਾਬਾ kummamaski।